ਸਿਮਰਨ, ਹੋ ਗਈ ਵਿਹਲੀ? ਕਰ ਲਿਆ ਸਾਰਾ ਕੰਮ?
ਹਾਂਜੀ ਮੰਮੀ, ਹੋ ਗਈ ਆ। ਆਟਾ ਹੁਣੇ ਗੁੰਨ ਕੇ ਆਈ ਆ ਤੇ ਅੱਜ ਭਾਜੀ ਕਹਿੰਦੇ ਸੀ ਮੂਲੀਆਂ ਵਾਲੀ ਬਣਾਈਂ, ਤੇ ਮੈਂ ਸੋਚਿਆ ਮੂਲੀਆਂ ਉਦੋਂ ਹੀ ਕ੍ਰਸ਼ ਕਰ ਲਾਂਗੇ, ਕਿਉਂਕਿ ਫਿਰ ਪਾਣੀ ਛੱਡ ਜਾਂਦੀਆਂ ਨਾ। ਤੇ ਹੁਣ ਮੈਂ ਅਜੇ ਫਿਲਹਾਲ ਫ੍ਰੀ ਹੋਈ ਸੀ ਤੇ ਦੀਦੀ ਵੀ ਉੱਧਰ ਕਮਰੇ 'ਚ ਲੰਮੇ ਪਏ ਹੋਏ ਆ, ਤੇ ਮੈਂ ਸੋਚਿਆ ਮੈਂ ਵੀ ਘੜੀ ਉੱਪਰ ਲੰਮੇ ਪੈ ਆਵਾਂ, ਤੇ ਮੈਂ ਆਨੀ ਹੁਣੇ ਥੋੜੀ ਦੇਰ ਤੱਕ।
ਨਹੀਂ ਬੇਟਾ, ਉੱਪਰ ਨਾ ਜਾਈਂ, ਮਨਮੀਤ ਤੇ ਉਹਦੀ ਸੱਸ ਨੇ ਆਣਾ। ਆਣਾ ਤੇ ਉਹਨਾਂ ਨੇ ਕੱਲ ਸੀਗਾ।
ਉਹ ਆਉਣ ਲੱਗੇ ਆ?
ਹਾਂ, ਗੱਲ ਸੁਣ ਨਾ ਮੇਰੀ, ਉਹਨਾਂ ਨੇ ਕੱਲ ਆਉਣਾ ਸੀਗਾ, ਪਰ ਕੱਲ ਨਹੀਂ ਆਏ, ਉਹਨਾਂ ਨੂੰ ਕੋਈ ਕੰਮ ਪੈ ਗਿਆ ਤੇ ਹੁਣ ਉਹਨਾਂ ਨੇ ਅੱਜ ਆਉਣਾ ਵਾ। ਤੇ ਹੁਣ ਤੂੰ ਥੱਲੇ ਬੈਠੀ ਰਹੀਂ, ਦਰਵਾਜ਼ਾ ਖੋਲ੍ਹਣਾ ਹੀ, ਉਹਨਾਂ ਦੇ ਆਉਣ ਦਾ ਟਾਈਮ ਹੋ ਗਿਆ। ਤੇ ਮੇਰੀਆਂ ਜਿਹੜੀਆਂ ਨਾ, ਤੈਨੂੰ ਪਤਾ ਲੱਤਾਂ ਦੁਖਦੀਆਂ, ਬਾਰ-ਬਾਰ ਨਹੀਂ ਮੇਰੇ ਕੋਲ ਉੱਠਿਆ ਜਾਂਦਾ ਹੈਗਾ।
ਸਿਆਪਾ, ਇਹਨੇ ਵੀ ਅੱਜ ਹੀ ਆਉਣਾ ਹੈ। ਮੈਂ ਸੋਚਿਆ ਸੀ ਅੱਜ ਆਰਾਮ ਨਾਲ ਰੈਸਟ ਕਰੂੰਗੀ, ਅੱਜ ਮੇਰੀ ਸਫਾਈਆਂ ਦੀ ਵਾਰੀ ਨਹੀਂ ਆ ਤੇ ਅੱਜ ਮੈਂ ਆਰਾਮ ਨਾਲ ਰੋਟੀ ਬਣਾ ਕੇ ਤੇ ਰੈਸਟ ਕਰਾਂਗੀ। ਉੱਪਰੋਂ ਇਹ ਅੱਜ ਹੀ ਆਉਣ ਲੱਗੀ ਆ। ਮੇਰੇ ਕਰਮਾਂ 'ਚ ਨਹੀਂ ਇੱਥੇ ਕਿਤੇ ਵੀ ਚੈਨ ਲਿਖਿਆ। ਚਲੋ, ਕਰਨਾ ਹੀ ਪੈਣਾ ਆ। ਇਹਨਾਂ ਨਨਾਣ ਨੂੰ ਵੀ ਚੈਨ ਨਹੀਂ ਹੈਗਾ, ਕਿਤੇ ਘਰੇ ਟਿਕ ਕੇ ਨਹੀਂ ਬਹਿ ਸਕਦੀ, ਦੂਜੇ ਦਿਨ ਪਾਈ ਜੁੱਤੀ ਤੇ ਤੁਰ ਪੈਂਦੀ।
ਸਿਮਰਨ, ਕੀ ਸੋਚਦੀ ਪਈ ਆ? ਕਿੱਧਰ ਗਵਾਚ ਗਈ ਆ? ਦੋ ਵਾਰੀ ਬਾਹਰ ਬੈਲ ਹੋਈ ਆ, ਮੈਨੂੰ ਲੱਗਦਾ ਕੁੜੀ ਆ ਗਈ ਹੋਣੀ ਆ। ਜਾ ਪੁੱਤਰ, ਉੱਠ ਕੇ ਦਰਵਾਜ਼ਾ ਖੋਲ, ਕੀ ਹੋ ਗਿਆ ਵਾ?
ਓਕੇ, ਠੀਕ ਆ ਮੰਮੀ, ਜਾਨੀ ਆ। ਚਲੋ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ ਸਿਮਰਨ?
ਵਧੀਆ ਵਧੀਆ। ਸਤਿ ਸ਼੍ਰੀ
ਮੈਂ ਕਦੋਂ ਦੀ ਬੈਲ ਡਈ ਹਾਂ ਮਾਰਨ।
ਆ ਜਾਓ ਅੰਦਰ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਹੋਰ ਸਭ ਠੀਕ ਠਾਕ ਜੀ?
ਹਾਂਜੀ ਹਾਂਜੀ, ਤੁਸੀਂ ਸੁਣਾਓ ਭੈਣ ਜੀ?
ਠੀਕ ਜੇ ਤੇ ਅਸੀਂ ਆ ਗਏ ਹਾਂ ਜੀ।
ਬੈਠੋ ਭੈਣ ਜੀ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਬੱਚੇ।
ਕੀ ਹਾਲ ਜੀ?
ਬਸ ਠੀਕ ਆ। ਆ ਜਾ ਮਨਮੀਤ, ਬਹਿ।
ਆ ਸੇਬ ਲਿਆਂਦੇ ਜੇ ਤੇ ਖਾ ਲਿਓ। ਕੁੜੀ ਕਹਿੰਦੀ ਤੇ ਸੇਬ ਹੀ ਖੜਨੇ, ਮੇਰੀ ਮੰਮੀ ਤੇ ਸੇਬ ਹੀ ਖਾਂਦੀ ਆ। ਮੈਂ ਫਿਰ ਸੇਬ ਲੈ ਲੈਂਦੇ ਆ ਇਹ। ਤੇ ਮੇਰੇ ਪੋਤੇ ਪੋਤਰੇ ਕਹਿੰਦੇ ਸੀ ਤੇ ਨਾਨੀ ਤੇ ਆਉਂਦੀ ਤੇ ਖਾਲੀ ਹੱਥੀਂ ਆਉਂਦੀ ਆ ਦਾਦੀ ਤੇਰੇ ਮਗਰੋਂ ਕੋਈ ਨਾ ਕੋਈ ਨਾਨੀ ਚੀਜ਼ ਲੈ ਕੇ ਆਉਂਦੀ ਆ, ਪਰ ਸਾਡੀ ਨਾਨੀ ਖਾਲੀ ਆਉਂਦੀ, ਜਦੋਂ ਤੇ ਖਾਲੀ ਹੀ ਆਉਂਦੀ ਆ।
ਸਿਮਰਨ ਪੁੱਤਰ, ਕੁਛ ਲੈ ਕੇ ਆਓ ਰਜੇ।
ਫੋਕਾ ਪਾਣੀ ਮੇਰੇ ਮੱਥੇ ਮਾਰਿਆ ਇਹਨਾਂ ਨੇ। ਮਨਮੀਤ, ਤੇਰੇ ਪੇਕਿਆਂ 'ਚ ਕੋਈ ਰਿਵਾਜ ਨਹੀਂ ਗਾ ਕਿ ਠੰਡਾ ਠੁੰਡਾ ਲਿਆਵੇ? ਫੋਕਾ ਪਾਣੀ ਮੇਰੇ ਮੱਥੇ ਮਾਰਿਆ। ਕਿੰਨੀ ਗਰਮੀ 'ਚ ਅਸੀਂ ਆਏ ਆ।
ਸਿਮਰਨ ਬੇਟਾ, ਫਰੂਟ ਲੈ ਜਾਓ ਕਿਚਨ 'ਚ ਤੇ ਕੋਲਡ ਡਰਿੰਕ ਲੈ ਕੇ ਆਓ।
ਮੰਮੀ, ਕਿੱਥੇ ਰਹਿ ਗਈ ਉਹ ਸਿਮਰਨ?
ਪਤਾ ਨਹੀਂ, ਉਹਨੂੰ ਕਹਿ ਕੇ ਵੀ ਭੇਜਿਆ ਸੀ ਤਾਂ ਹਲੇ ਤੱਕ ਆਈ ਨਹੀਂ।
ਵੇਖੋ।
ਮੈਂ ਵੇਖਦੀ ਹਾਂ। ਭੈਣ ਜੀ, ਮੈਂ ਹੁਣੇ ਆਈ ਜੇ।
ਓ ਹੈਲੋ ਮੈਡਮ ਜੀ, ਕੀ ਗੱਲ? ਇੱਥੇ ਆਪਾਂ ਸੁੱਤੇ ਆਂ ਆਰਾਮ ਨਾਲ, ਬਾਹਰ ਬੈਲ ਦਾ ਖੜਾਕ ਨਹੀਂ ਸੁਣਿਆ? ਨਹੀਂ, ਇੰਨੀ ਮੀਸਣੀ ਬਣ ਕੇ ਪਈ ਆ, ਤੈਨੂੰ ਜਿੱਦਾਂ ਪਤਾ ਨਹੀਂ ਲੱਗਦਾ ਬਾਹਰ ਕੌਣ ਆਇਆ। ਤੈਨੂੰ ਨਹੀਂ ਪਤਾ ਲੱਗਦਾ ਇੱਥੇ ਕੁੰਭਕਰਨ ਦੀ ਨੀਂਦ ਪਈ ਆ ਕਿ ਬਾਹਰ ਕੌਣ ਆਇਆ, ਮੈਂ ਉੱਠ ਕੇ ਵੇਖਾਂ।
ਹਾਏ, ਮੈਂ ਕਿਹਾ ਸੁਪਨਾ ਵੇਖਣ ਡਈ ਆ, ਸੱਚੀ ਮੁੱਚੀ ਖਲੋਤੀ ਮੇਰੇ ਅੱਗੇ। ਮੈਂ ਕੀ ਕਰਾਂ, ਪ੍ਰਾਹੁਣੇ ਆਏ ਆ, ਆਏ ਹੋਣੇ ਤੇਰੇ ਪੇਕਿਆਂ ਤੋਂ। ਮੇਰਾ ਭਰਾ ਆਇਆ ਈ, ਕਿਤੇ ਮਿਲੀ ਆ ਤੂੰ ਉਹਨੂੰ? ਮੈਂ ਕੀ ਕਰਨਾ ਪ੍ਰਾਹੁਣਿਆਂ ਨੂੰ?
ਨਹੀਂ, ਤੈਨੂੰ ਮੇਰੇ ਪੇਕਿਆਂ ਦੇ ਬੜੇ ਸੁਪਨੇ ਆਉਂਦੇ ਆ। ਕੀ ਗੱਲ ਆ? ਤੇਰੀ ਨਨਾਣ ਆਈ ਆ, ਉੱਠ ਕੇ ਤੈਨੂੰ ਨਹੀਂ ਪਤਾ ਲੱਗਦਾ? ਇੱਥੇ ਮੀਸਣੀ ਬਣ ਕੇ ਪਈ ਆ, ਆਵਾਜ਼ਾਂ ਤੇ ਤੈਨੂੰ ਸੁਣਦੀਆਂ ਹੀ ਹੋਣੀਆਂ ਵਾ। ਇੰਨੀ ਤੂੰ ਕੁੰਭਕਰਨ ਦੀ ਨੀਂਦ ਤੇ ਸੁੱਤੀ ਨਹੀਂ ਆ ਕਿ ਜਿਹੜਾ ਤੈਨੂੰ ਪਤਾ ਨਾ ਲੱਗੇ। ਉੱਠ ਚੱਲ, ਮੀਸਣੀ ਬਣੀ ਆ।
ਨਨਾਣ ਤੇ ਤੇਰੀ ਨਹੀਂ ਕੁਛ ਲੱਗਦੀ?
ਮੇਰੀ ਵੀ ਲੱਗਦੀ ਆ, ਮੈਂ ਤਾਂ ਪੁੱਛ ਲਿਆ ਆ, ਤੂੰ ਇੱਥੇ ਬੈਠੀ ਆ।
ਨੀ ਸ਼ਰਮ ਕਰੋ ਥੋੜਾ ਜਿਹਾ, ਫਿੱਟੇ ਮੂੰਹ ਤੁਹਾਡਾ, ਲੜਨਾ ਸ਼ੁਰੂ ਕਰ ਦਿੱਤਾ ਜੇ। ਕੀ ਕਹੇਗੀ? ਉਹ ਤੇ ਅੱਗੇ ਮੈਨੂੰ ਬੜੀਆਂ ਗੱਲਾਂ ਕਰਨ ਡਈ ਹੈਗੀ। ਮੈਂ ਤੈਨੂੰ ਸਿਮਰਨ ਕੋਲਡ ਡਰਿੰਕ ਲੈਣ ਵਾਸਤੇ ਭੇਜਿਆ ਸੀ, ਲੜਨ ਵਾਸਤੇ ਨਹੀਂ ਤੈਨੂੰ ਮੈਂ ਭੇਜਿਆ।
ਮੰਮੀ, ਮੈਂ ਇਹਨੂੰ ਠਾਣ ਆਈ ਆ, ਮੈਂ ਪੁੱਛਣਾ ਸੀ ਕਿ ਕੋਲਡ ਡਰਿੰਕ ਕਿੱਥੇ ਪਈ ਆ, ਇਹ ਅੱਗੋਂ ਉਲਟਾ ਮੇਰੇ ਨਾਲ ਬਹਿਸਣ ਲੱਗ ਗਈ ਆ।
ਮੰਮੀ, ਇਹਨੂੰ ਕੁਛ ਪਤਾ ਹੁੰਦਾ ਵਾ ਕਿਹੜੀ ਚੀਜ਼ ਕਿੱਥੇ ਪਈ ਆ? ਨਹੀਂ, ਰਸੋਈ 'ਚ ਪਈ ਕਿ ਮੈਂ ਨਾਲ ਲੈ ਕੇ ਬਹਿ ਗਈ ਆ ਬੋਤਲ ਇੱਥੇ?
ਮੈਨੂੰ ਕੀ ਪਤਾ ਕਿੱਥੇ ਪਈ ਆ।
ਕੋਲਡ ਡਰਿੰਕ ਰਸੋਈ 'ਚ ਪਈ ਆ, ਪਾਓ ਤੇ ਦਿਓ, ਕਿਉਂ ਮੇਰੀ ਬੇਇੱਜ਼ਤੀ ਕਰਵਾਣ ਡਈਆਂ ਜੇ?
ਜਾ, ਜਾ ਕੇ ਉੱਥੇ ਪਈ ਆ ਰਸੋਈ 'ਚ ਥੱਲੇ, ਕੱਢ ਲਾ।
ਚਲੋ ਮੰਮੀ। ਕਿੱਥੇ ਰੱਖੀ ਇਹਨਾਂ ਨੇ ਕੋਲਡ?
ਲੋ, ਵੇਖੋ ਕਿੱਥੇ ਰੱਖੀ ਇਹਨਾਂ ਕੋਲਡ ਡਰਿੰਕ। ਕਿੱਦਾਂ ਬੜੀ ਏ ਕਿਤੇ ਸੋਨੇ ਦੀ ਖਾਨ ਦੀ, ਲੁਕੋ ਲੁਕੋ ਰੱਖੀ ਇਹਨਾਂ ਕੋਲਡ ਡਰਿੰਕਾਂ ਹੀ। ਕੋਈ ਹਾਲ ਨਹੀਂ ਇਹਨਾਂ ਨੂੰਹ ਸੱਸਾਂ ਦਾ। ਨੀ ਕਿੱਧਰ? ਤੈਨੂੰ ਤੇ ਮੈਂ ਬਾਅਦ ਚ ਦੱਸਦੀ ਆਂ ਕਿੱਦਾਂ ਅੱਜ ਵੀ ਨੰਬਰ ਬਣਾਉਣੋਂ ਨਹੀਂ ਹਟਣ ਦੀ, ਵੱਡੀ ਚਲਾਕ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਫੜੋ ਭੈਣ ਜੀ।
ਹੈਲੋ ਮੰਮਾ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਭਾਬੀ, ਕੀ ਹਾਲ ਜੇ?
ਠੀਕ ਹੈ, ਤੁਸੀਂ ਸੁਣਾਓ?
ਵਧੀਆ।
ਠੀਕ ਠਾਕ?
ਹਾਂਜੀ ਵਧੀਆ, ਤੁਸੀਂ ਸੁਣਾਓ?
ਹਾਂਜੀ, ਅਸੀਂ ਵੀ ਠੀਕ ਹਾਂ। ਮਾਸੀ, ਤੁਹਾਡਾ ਕੀ ਹਾਲ ਚਾਲ ਹੈ?
ਘੱਟ ਕਰ ਦਿਓ। ਠੀਕ ਆ ਪੁੱਤ, ਮੈਂ ਬਿਲਕੁਲ ਸਹੀ ਆ, ਠੀਕ ਆ।
ਛੋਟੀ ਛੋਟੀ ਤੇ ਗਲਾਸੀਆਂ।
ਨਹੀਂ ਪੁੱਤ, ਥੋੜੀ ਘੱਟ ਕਰ।
ਲੈ ਲਓ, ਕੋਈ ਗੱਲ।
ਭੈਣ ਜੀ, ਤੁਸੀਂ ਵੀ ਕਦੀ ਸਾਡੇ ਘਰ ਫੇਰਾ ਫੂਰਾ ਮਾਰ ਦਿਆ ਕਰੋ, ਤੁਸੀਂ ਕਦੀ ਆਏ ਨਹੀਂ ਸਾਡੇ ਘਰ। ਕੀ ਗੱਲ, ਤੁਹਾਨੂੰ ਰਾਹ ਹੀ ਭੁੱਲ ਗਿਆ ਸਾਡੇ ਘਰ ਦਾ?
ਨਹੀਂ ਭੈਣ ਜੀ, ਇਹੋ ਜਿਹੀ ਕੋਈ ਗੱਲ ਨਹੀਂ, ਮੈਂ ਆਈ ਸੀ, ਤੁਸੀਂ ਮੈਨੂੰ ਘਰ
ਜਦੋਂ ਮੈਂ ਹੁੰਦੀ ਨਾ ਘਰ, ਤੁਸੀਂ ਉਦੋਂ ਸਾਡੇ ਘਰ ਆਉਂਦੇ ਜੇ।
ਨਹੀਂ ਭੈਣ ਜੀ, ਮੈਂ ਨਾ ਉਦੋਂ ਕਿਤੇ ਕੰਮ ਗਈ ਸੀ ਉੱਧਰ, ਤੇ ਫਿਰ ਲੰਘਦਿਆਂ ਲੰਘਦਿਆਂ ਮੈਂ ਤੁਹਾਡੇ ਘਰ ਆ ਗਈ, ਗੇੜਾ ਮਾਰ ਲਿਆ।
ਨਹੀਂ, ਮੈਂ ਕਈ ਵਾਰ ਵੇਖਿਆ ਵਾ, ਜਦੋਂ ਨਹੀਂ ਹੁੰਦੀ ਘਰ ਤੁਸੀਂ ਉਦੋਂ ਹੀ ਆਉਂਦੇ ਜੇ।
ਨਹੀਂ ਨਹੀਂ ਭੈਣ ਜੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ, ਤੁਹਾਡੇ ਦਿਲ 'ਚ ਐਵੇਂ ਵਹਿਮ ਹੈ, ਇਹੋ ਜਿਹੀ ਕੋਈ ਗੱਲ ਨਹੀਂ ਜੇ ਹੈਗੀ।
ਮੰਮੀ, ਮੰਮੀ ਸਹੀ ਕਹਿੰਦੇ ਪਏ ਆ, ਇਹ ਤੁਹਾਡੇ ਮਨ ਦਾ ਵਹਿਮ ਹੈਗਾ ਵਾ। ਤੁਸੀਂ ਘਰ ਨਹੀਂ ਸੀ ਹੈਗੇ ਜਿਸ ਦਿਨ ਆਏ ਮੰਮੀ, ਉਦੋਂ ਸ਼ਹੀਦਾਂ ਸਾਹਿਬ ਗਏ ਸੀ ਨਾ, ਤੇ ਵੀਰ ਦੇ ਨਾਲ ਆਂਦੇ ਆਂਦੇ ਹੋ ਕੇ ਗਏ ਸੀ ਮੇਰੇ ਵੱਲ।
ਨਹੀਂ ਬਸ ਕਰ, ਤੂੰ ਮੈਨੂੰ ਕਹਿਣਾ ਹੁੰਦਾ ਵਾ ਵੀ ਇਹ ਘਰ ਨਹੀਂ ਬਹਿੰਦੀ।
ਬਸ ਕਰੋ ਮੰਮੀ, ਤੁਹਾਨੂੰ ਵੀ ਗੱਲ ਦਾ ਬਹਾਨਾ ਹੀ ਚਾਹੀਦਾ। ਇੰਨਾ ਤੇ ਵੇਖ ਲਓ, ਮੇਰੇ ਪੇਕੇ ਆਏ ਜੇ, ਤੁਸੀਂ ਮੇਰੀਆਂ ਬਖਤੋਈਆਂ ਕਰੀ ਜਾਂਦੇ ਜੇ।
ਦੀਦੀ, ਵੇਖਿਆ ਮੀਸ਼ੋ ਤੇ ਕਿੰਨੇ ਸੋਹਣੇ ਕੁੜਤੇ ਆਉਂਦੇ।
ਸੋਹਣੇ ਸੋਹਣੇ ਸੂਟ ਜੇ।
ਕਰੀਏ ਕੋਈ ਆਰਡਰ?
ਕਰ ਲਓ। ਸੇਮ ਸੇਮ ਕਰੀਏ?
ਆਹੋ, ਸੇਮ ਸੇਮ ਕਰ ਲੈਨੇ ਆ। ਸਾਈਜ਼ ਵੀ ਆ ਜਾਣਾ ਸੇਮ ਸਾਨੂੰ।
ਵੇਖੋ ਫਿਰ।
ਮੈਂ ਕੱਢਨੀ ਆ। ਪਤਾ ਕੀ, ਦੀਵਾਲੀ ਕਰਕੇ ਆਫਰ ਬੜੀ ਲੱਗੀ ਆ ਨਾ।
ਮੈਂ ਤੇ ਬੈੱਡ ਸ਼ੀਟ ਵੀ ਕੱਲ ਵੇਖਣ ਡਈ ਹਾਂ, ਬੜੀਆਂ ਸੋਹਣੀਆਂ ਸੋਹਣੀਆਂ ਸੀ।
ਆ ਕਰ ਦਈਏ ਆਰਡਰ ਨਹੀਂ ਤੇ?
ਕਰ ਦੋ।
ਮਨਮੀਤ, ਚੱਲ ਉੱਠ, ਹੁਣ ਚੱਲੀਏ, ਤੂੰ ਸੂਟਾਂ ਤੇ ਲੱਗੀ ਆ। ਘਰ ਜਾ ਕੇ ਰੋਟੀ ਬਣਾਉਣੀ ਆ, ਬੱਚਿਆਂ ਨੂੰ ਵੀ ਆਪਾਂ ਖਵਾਉਣੀ ਆ। ਚੱਲੀਏ, ਟਾਈਮ ਤੇ ਕਿੰਨਾ ਹੀ ਹੋ ਗਿਆ ਵਾ। ਚਾਹ ਪਾਣੀ ਤੇ ਆਪਾਂ ਹੁਣ ਪੀ ਲਿਆ ਵਾ, ਤੇ ਚੱਲੀਏ ਘਰ ਜਾ ਕੇ ਰੋਟੀ ਵੀ ਬਣਾਉਣੀ ਆ, ਬੱਚਿਆਂ ਨੂੰ ਵੀ ਖਵਾਉਣੀ ਆ ਆਪਾਂ।
ਨਹੀਂ ਭੈਣ ਜੀ, ਰੋਟੀ ਆਪਾਂ ਇੱਥੇ ਬਣਾਉਣੀ, ਰੋਟੀ ਖਾ ਕੇ ਜਾਣਾ। ਕਿੰਨੇ ਚਿਰ ਬਾਅਦ ਤੇ ਤੁਸੀਂ ਆਏ ਜੇ।
ਕੋਈ ਗੱਲ ਨੀ।
ਰੋਟੀ ਖਾਧੇ ਤੋਂ ਬਿਨਾਂ ਨਹੀਂ ਜੇ ਜਾਣ ਦੇਣਾ।
ਭੈਣ ਜੀ, ਚਾਹ ਪਾਣੀ ਤੇ ਪੀ ਲਿਆ ਨਾ, ਜਿੱਦਾਂ ਦੀ ਤੁਸੀਂ ਚਾਹ ਪਾਣੀ ਪਿਆ ਲਿਆ ਵਾ, ਉਦਾਂ ਤੁਸੀਂ ਸਾਨੂੰ ਰੋਟੀ ਖਵਾ ਦਿਓ।
ਹਾਏ ਭੈਣ ਜੀ, ਤੁਸੀਂ ਕਿੱਦਾਂ ਦੀ ਗੱਲ ਕਰਦੇ ਹੋ? ਤੁਸੀਂ ਜੋ ਕਹੋਗੇ ਅਸੀਂ ਉਹੀ ਬਣਾ ਲਾਂਗੇ। ਵਹੁਟੀਆਂ ਦੋਵੇਂ ਹੈਗੀਆਂ, ਦੋਵੇਂ ਬਣਾ ਲੈਣਗੀਆਂ।
ਕੋਈ ਗੱਲ ਨਹੀਂ, ਬੱਚਿਆਂ ਨੇ ਆਉਣਾ, ਰੋਟੀ ਉਹਨਾਂ ਦੀ ਬਣਾਉਣੀ ਘਰ ਜਾ ਕੇ।
ਕੋਈ ਗੱਲ ਨਹੀਂ, ਤੁਸੀਂ ਇੱਥੋਂ ਖਾਓ, ਬੱਚਿਆਂ ਦੀ ਵੀ ਪੈਕ ਕਰ ਦਾਂਗੇ ਨਾਲ, ਕੋਈ ਗੱਲ ਨਹੀਂ ਹੈ।
ਭੈਣ ਜੀ, ਤੁਸੀਂ ਕਹਿੰਦੇ ਨਾ ਵਹੁਟੀਆਂ ਬਾਰੇ ਕਹਿਣ ਦੇ ਜੇ, ਵੱਡੀ ਵਹੁਟੀ ਤੁਹਾਡੀ ਇੱਥੇ ਬੈਠੀ ਆ ਤੇ ਨਿੱਕੀ ਤਾਂ ਤੁਹਾਡੇ ਚ ਰਲਦੀ ਨੀ। ਜਦੋਂ ਅਸੀਂ ਆਉਂਦੇ ਆ, ਸਤਿ ਸ੍ਰੀ ਅਕਾਲ ਬੁਲਾ ਕੇ ਤੇ ਚਲ ਜਾਂਦੀ ਆ, ਕੋਈ ਦੁੱਖ ਦੀ ਨਹੀਂ ਤੇ ਕੋਈ ਸੁੱਖ ਦੀ ਨਹੀਂ ਕਦੀ ਪੁੱਛੀ ਸਾਨੂੰ।
ਨਹੀਂ ਭੈਣ ਜੀ, ਇਹੋ ਜਿਹੀ ਗੱਲ ਨਹੀਂ ਆ। ਵਹੁਟੀ ਮੈਨੂੰ ਦੱਸ ਕੇ ਗਈ ਆ, ਉਹ ਨਾ ਠੀਕ ਨਹੀਂ ਹੈਗੀ, ਉਹਦਾ ਬੀਪੀ ਘਟਿਆ ਤੇ ਉਹ ਉੱਪਰ ਆਪਣੇ ਕਮਰੇ 'ਚ ਜਾ ਕੇ ਆਰਾਮ ਕਰਨ ਡਈ ਹੈ। ਉਹ ਦਰਅਸਲ ਨਾ ਉਹਨੇ ਦਵਾਈ ਖਾਧੀ ਤੇ ਤੁਹਾਨੂੰ ਪਤਾ ਦਵਾਈਆਂ ਦੇ ਨਾਲ ਨਸ਼ਾ ਹੋ ਜਾਂਦਾ, ਨੀਂਦ ਆ ਜਾਂਦੀ ਹੈ। ਉਹ ਆਰਾਮ ਕਰਨ ਡਈ, ਸ਼ਾਮ ਨੂੰ ਹੁਣ ਉਤਰੇਗੀ ਥੱਲੇ।
ਭੈਣ ਜੀ, ਤੁਹਾਨੂੰ ਇੱਕ ਗੱਲ ਪੁੱਛਾਂ?
ਹਾਂਜੀ, ਹਾਂਜੀ।
ਤੁਹਾਡੀ ਵਹੁਟੀ ਦੀ ਜਦੋਂ ਵੀ ਮਾਂ ਆਉਂਦੀ ਆ, ਉਦੋਂ ਵੀ ਇਸ ਤਰ੍ਹਾਂ ਕਰਦੀ ਆ, ਉੱਥੇ ਚੜ੍ਹ ਜਾਂਦੀ ਆ ਕਿ ਮੈਂ ਠੀਕ ਨਹੀਂ, ਮੈਂ ਬਿਮਾਰ ਵਾਂ?
ਨਾ ਭੈਣ ਜੀ, ਉਹ ਅੱਜ ਸਹੀ ਹੈ, ਠੀਕ ਨਹੀਂ ਹੈਗੀ, ਵਾਕਈ ਨਹੀਂ ਠੀਕ ਹੈਗੀ ਤਾਂ ਕਰਕੇ। ਨਹੀਂ ਤੇ ਮੇਰੀਆਂ ਤੇ ਨੂੰਹਾਂ ਆਏ ਗਏ ਨੂੰ ਚੰਗੀ ਤਰ੍ਹਾਂ ਪੁੱਛਦੀਆਂ ਕਰਦੀਆਂ ਵਾ, ਬਿਮਾਰ ਹੈਗੀ ਤਾਂ ਕਰਕੇ ਉੱਪਰ ਗਈ ਹੈ।
ਮੈਨੂੰ ਸਾਰਾ ਪਤਾ ਵਾ, ਜਦੋਂ ਮੈਂ ਆਉਣੀ ਆ ਇੱਧਰ ਰਾਜੀ ਬਾਜੀ ਪੁੱਛਦੀ ਆ ਤੇ ਫੇਰ ਜਾ ਵੜਦੀ ਆ।
ਨਹੀਂ ਭੈਣ ਜੀ, ਉਹਨਾਂ ਨੇ ਹੀ ਪੁੱਛਣਾ, ਹੋਰ ਮੈਂ ਥੋੜਾ ਪੁੱਛਣਾ ਕਿਸੇ ਨੂੰ, ਉਹੀ ਆਏ ਗਏ ਨੂੰ ਪੁੱਛਦੀਆਂ ਵਾ।
ਅਜੇ ਵੱਡੀ ਵੱਡੀ ਵਹੁਟੀ ਠੀਕ ਆ, ਜਿਹੜੀ ਨਿੱਕੀ ਮੈਂ ਤਾਂ ਕਦੀ ਵੇਖੀ ਨਹੀਂ ਆਉਂਦਿਆਂ।
ਇੱਕ ਮਿੰਟ ਹੀ ਮਿੰਟ ਆਉਂਦੀ ਤੇ ਫਿਰ ਜਾ ਵੜਦੀ ਆ ਕੋਠੇ ਤੇ, ਮੈਂ ਠੀਕ ਨਹੀਂ, ਮੈਂ ਠੀਕ ਨਹੀਂ ਗੀ।
ਭੈਣ ਜੀ, ਵੱਡੀ ਸਿਆਣੀ ਆ, ਉਹ ਹਲੇ ਨਿਆਣੀ ਆ, ਉਹਨੂੰ ਹਲੇ ਇੰਨੀ ਸਮਝ ਨਹੀਂ ਹੈਗੀ। ਵੱਡੀ ਆਏਗੀ ਇਹਨੂੰ ਪੁੱਛਦੀ ਆ, ਕਰਦੀ ਆ, ਉਹ ਥੋੜੀ ਜਿਹੀ ਨਿਆਣੀ ਆ, ਨਿਆਣਪੁਣੇ ਚ ਆ।
ਇਹ ਨਿਆਣੀਆਂ ਸਾਰੀਆਂ ਹੁੰਦੀਆਂ ਨੇ, ਆਪਣੇ ਪਰਿਵਾਰ ਉਹਨਾਂ ਨਿਆਣੀਆਂ ਨਹੀਂ ਹੁੰਦੀਆਂ? ਜਦੋਂ ਉਹਨਾਂ ਦੇ ਪੇਕੇ ਆਉਂਦੇ ਆ ਉਦੋਂ ਨਹੀਂ ਨਿਆਣੀਆਂ ਹੁੰਦੀਆਂ? ਸਹੁਰਿਆਂ ਵਾਲੀਆਂ ਨਿਆਣੀਆਂ ਬਣ ਜਾਂਦੀਆਂ ਨੇ।
ਨਹੀਂ ਭੈਣ ਜੀ, ਹਲੇ ਸਿਮਰਨ ਦੇ ਵਿਆਹ ਨੂੰ 6 ਮਹੀਨੇ ਹੋਏ ਆ। ਜਿਹੜੀ ਵੱਡੀ ਉਹਦੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ। ਉਹ ਸਿਆਣੀ ਆ, ਉਹ ਹਲੇ ਨਿਆਣੀ, ਉਹਨੂੰ ਰਿਸ਼ਤੇਦਾਰੀ ਦੀ ਇੰਨੀ ਪਛਾਣ ਨਹੀਂ ਹੈਗੀ। ਤੇ ਸੀਮਾ ਨੂੰ ਤੇ ਸਾਰਾ ਪਤਾ ਵਾ, ਰਿਸ਼ਤੇਦਾਰੀ ਦੀ ਪਛਾਣ ਹੈ। ਉਹ ਆਏਗੀ ਇਹਨੂੰ ਤਾਂ ਪੁੱਛ ਲੈਂਦੀ ਚੰਗੀ ਤਰ੍ਹਾਂ। ਹੁਣ ਉਹ ਉਹਨੂੰ ਸਮਝਾਉਂਦੀ ਆ, ਦੱਸਦੀ ਆ, ਤੇ ਤਾਂ ਉਹ ਵਿਚਾਰੀ ਅੱਗੇ ਆ ਕੇ ਪੁੱਛਦੀ ਆ ਨਾ। ਤੇ ਉਹ ਇਹੋ ਜਿਹੀ ਕੋਈ ਗੱਲ ਨਹੀਂ ਆ, ਮੇਰੀਆਂ ਨੂੰਹਾਂ ਦੋਵੇਂ ਸਿਆਣੀਆਂ ਨੇ, ਸਮਝਦਾਰ ਨੇ।
ਭੈਣ ਜੀ ਵੇਖੋ, 6 ਮਹੀਨੇ ਉਹਨਾਂ ਦੇ ਵਿਆਹ ਨੂੰ ਹੋ ਗਏ, ਅਸੀਂ ਕਈ ਵਾਰ ਆਏ ਆ, ਉਹਨਾਂ ਨੂੰ ਪਛਾਣ ਨਹੀਂ ਸਾਡੀ ਅਜੇ ਤੱਕ ਪਛਾਣ ਨਹੀਂ ਆਈ। ਸੀਮਾ ਤੇ 6 ਮਹੀਨੇ ਤੋਂ ਪਹਿਲਾਂ ਦੀ ਪਛਾਣ ਆ ਗਈ, ਉਹਨੂੰ ਕਿਉਂ ਨਹੀਂ ਸਾਡੀ ਪਛਾਣ ਆਉਂਦੀ? ਇਹ ਵੀ ਤਾਂ ਗੱਲ ਹੈਗੀ ਨਾ। ਤੁਸੀਂ ਉਹਦੀ ਗੱਲ ਕਰੀ ਕਰਦੇ ਜੇ, ਉਹ ਬੜੀ ਚੰਗੀ, ਉਹ ਬੜੀ ਚੰਗੀ ਆ। ਇਹ ਘਰ ਘਰ ਦੀ ਕਹਾਣੀਆਂ ਭੈਣ ਜੀ, ਇਹ ਸਾਰੀਆਂ ਨੂੰਹਾਂ ਇਦਾਂ ਹੀ ਕਰਦੀਆਂ ਹੁੰਦੀਆਂ ਨੇ।
ਨਹੀਂ ਨਹੀਂ ਭੈਣ ਜੀ, ਨੂੰਹਾਂ ਧੀਆਂ ਦੇ ਪਰਦੇ ਜਿਹੜੇ ਉਹ ਸੱਸਾਂ ਮਾਵਾਂ ਹੀ ਢੱਕਦੀਆਂ ਹੁੰਦੀਆਂ। ਨਿਆਣੀਆਂ ਸਿਆਣੀਆਂ ਵਾ, ਜੇ ਅਸੀਂ ਇਹਨਾਂ ਦਾ ਖਲਾਰਾ ਪਾਵਾਂਗੇ, ਅਸੀਂ ਨਾ ਇਹਨਾਂ ਦੇ ਪਰਦੇ ਢੱਕਾਂਗੇ ਤੇ ਫਿਰ ਕੌਣ ਢੱਕੇਗਾ? ਇਹ ਵੀ ਧੀਆਂ ਹੀ ਨੇ।
ਚਲੋ ਮਾਸੀ ਜੀ, ਤੁਸੀਂ ਬੈਠੋ ਹੁਣ, ਮੈਂ ਰੋਟੀ ਪਾਣੀ ਤਿਆਰ ਕਰਦੀ ਆ। ਰੋਟੀ ਖਾਣ ਤੋਂ ਬਿਨਾਂ ਨਹੀਂ ਮੈਂ ਤੁਹਾਨੂੰ ਜਾਣ ਦੇਣਾ ਹੈਗਾ।
ਨਹੀਂ ਸੀਮਾ ਪੁੱਤ, ਅਸੀਂ ਰੋਟੀ ਫੇਰ ਆਵਾਂਗੇ ਤੇ ਖਾਵਾਂਗੇ, ਜਦੋਂ ਛੋਟੀ ਠੀਕ ਹੋ ਜਾਏਗੀ ਤੇ ਆਵੇਗੀ, ਉਹਦੇ ਹੱਥਾਂ ਦੀ ਹੀ ਖਾ ਕੇ ਜਾਵਾਂਗੇ।
ਹਾਏ ਹਾਏ, ਛੋਟੀ ਮੋਟੀ ਦੇ ਹੱਥਾਂ ਦੀ ਕੀ ਗੱਲ, ਮੈਂ ਸਵਾਦ ਨਹੀਂ ਬਣਾਉਂਦੀ? ਮੈਂ ਵੀ ਸਵਾਦ ਬਣਾਉਂਦੀ ਮਾਸੀ ਜੀ।
ਪੁੱਤ, ਤੇਰੇ ਹੱਥਾਂ ਦੀ ਕਈ ਵਾਰਾਂ ਖਾਧੀ ਆ, ਉਦੋਂ ਕੋਈ ਇੱਕ ਵਾਰ ਵੀ ਨਹੀਂ ਖਾਧੀ ਅਸੀਂ।
ਚਲੋ ਤੁਹਾਡੀ ਮਰਜ਼ੀ, ਮੈਂ ਤਾਂ ਕਿਹਾ ਸੀ, ਮੈਂ ਰੋਟੀ ਖਾ ਕੇ ਜਾਇਓ।
ਕੋਈ ਨਹੀਂ ਪੁੱਤ, ਮੁੜ ਕੇ ਆਵਾਂਗੇ ਨਾ, ਬਾਅਦ ਚ ਖਾਵਾਂਗੇ, ਨਾਲੇ ਉਹ ਵਹੁਟੀ ਵੀ ਆ ਜਾਏਗੀ, ਉਹ ਕਿੱਦਾਂ ਦੀ ਬਣਾਉਂਦੀ ਸਬਜ਼ੀ ਭਾਜੀ।
ਚਲ
ਤੇਰੀ ਆਪਾਂ ਕਈ ਵਾਰ ਖਾਧੀ, ਬਹੁਤ ਸਵਾਦ ਹੁੰਦੀ ਆ।
ਚਲੋ ਚਲੋ ਠੀਕ ਆ ਮੰਮੀ, ਤੁਸੀਂ ਬੈਠੋ, ਮੈਂ 5 ਮਿੰਟ ਭਾਬੀ ਨਾਲ ਗੱਲਾਂ ਕਰਕੇ ਆ ਗਈ, ਠੀਕ ਆ?
ਚਲੋ ਠੀਕ ਠੀਕ।
ਦੀਦੀ, ਸੱਸ ਤੁਹਾਡੀ ਤੇ ਸਿੱਧੀਆਂ ਗੱਲਾਂ ਮਾਰਦੀ, ਇੰਨਾ ਨਹੀਂ ਵੇਂਦੀ ਵੀ ਮੈਂ ਵਹੁਟੀ ਦੇ ਪੇਕੇ ਆਈ ਆ ਤੇ ਮਾਂ ਤੇ ਭਾਬੀ ਉਹਦੀ ਲਾਗੇ ਬੈਠੀ ਤੇ ਕਿਵੇਂ ਮੈਂ ਗੱਲਾਂ ਕਰਨੀ ਆ।
ਮੈਂ ਆਨੀ ਆ ਫਿਰ ਵੀ ਮੰਮੀ ਬੜੇ ਚੰਗੇ ਜੇ, ਤੁਹਾਡੇ ਸੌ ਪਰਦੇ ਪਾ ਜਾਂਦੇ ਹਰ ਇੱਕ ਗੱਲ ਦੇ।
ਸਹੀ ਗੱਲ ਹੈ।
ਤੇ ਤੁਹਾਨੂੰ ਪਤਾ ਕੱਲ ਮੇਰੇ ਨਾਲ ਸਬਜ਼ੀ ਤੋਂ ਉਹ ਬਵਾਲ ਕੀਤਾ ਇਹਨਾਂ ਨੇ, ਇੰਨਾ ਕਲੇਸ਼ ਕੀਤਾ ਭਾਬੀ, ਪਤਾ ਨਹੀਂ ਕਿੱਥੇ ਚੜੇ ਤੇ ਕਿੱਥੇ ਉਤਰੇ। ਲੂਣ ਪਾਤਾ, ਮਿਰਚਾਂ ਫੂਕਤੀਆਂ ਇੰਨੀਆਂ, ਆਂਦੇ ਤੂੰ ਤਾਂ ਮੈਨੂੰ ਮਾਰਨ ਨੂੰ ਤੁਲੀ ਆ, ਫਲਾਣ ਆ, ਢੀਂਗ ਆ। ਮੈਂ ਤੇ ਫਿਰ ਆਪਣੇ ਘਰ ਨੂੰ ਸਿਆਣੀ ਬਣਦੀ, ਮੈਂ ਨਹੀਂ ਦੱਸਦੀ ਤੁਹਾਨੂੰ, ਨਹੀਂ ਦੱਸਦੀ ਨਾ ਵੀਰ ਨੂੰ ਨਾ ਮੰਮੀ ਨੂੰ, ਕੀ ਟੈਨਸ਼ਨ ਦੇਣੀ ਆ।
ਮੈਂ ਤੇ ਸੋਚਿਆ ਬੜੀ ਚੰਗੀ ਆ, ਬੜੇ ਭੋਲੇ ਭਾਲੇ ਜਿਹੇ ਲੱਗਦੇ ਇਹਨਾਂ ਦੇ ਤੇ ਕੋਈ ਮੂੰਹ 'ਚ ਜ਼ਬਾਨ ਹੀ ਨਹੀਂ, ਪਰ ਮੈਂ ਅੱਜ ਵੇਖਿਆ ਜੇ ਬੋਲਦਿਆਂ, ਜ਼ਿਆਦਾਤਰ ਤੇ ਕੰਮ ਕਾਰ 'ਚ ਹੀ ਲੱਗੇ ਰਹੀਦਾ ਵਾ।
ਹੂੰ ਹੂੰ ਮੈਂ ਇਸੇ ਕਰਕੇ ਤੇ ਇੱਧਰ ਲੈ ਕੇ ਨਹੀਂ ਆਉਂਦੀ। ਵੇਖਿਆ ਨਾ ਹੁਣ ਕਿੱਦਾਂ ਬੋਲਣ ਡਏ ਆ। ਜਿੱਥੇ ਰੋਟੀ ਬੈਠੀ ਨੂੰ ਪਾ ਕੇ ਦੇਤੀ ਆ ਨਾ ਇਹਨਾਂ ਨੇ, ਕਿਤੇ ਚਮਚਾ ਵੀ ਨਹੀਂ ਚੁੱਕ ਕੇ ਰਸੋਈ 'ਚ ਰੱਖਣਾ, ਭਾਵੇਂ ਮੇਰੇ 10 ਚੱਕਰ ਨਾ ਕਿਉਂ ਨਾ ਮਰਵਾਣ।
ਹਾਏ, ਮੈਂ ਤੇ ਕਹਿੰਦੀ ਲੱਖ ਸ਼ੁਕਰ ਆ ਮਾਲਕਾ, ਸਾਡੇ ਮੰਮੀ ਤੇ ਵੀ ਕੰਮ ਸਾਡੇ ਨਾਲ ਕਰਵਾਉਂਦੇ ਆ, ਤੇ ਆ ਜਿਹੜੀ ਸਾਡੀ ਨਿੱਕੜੀ ਆ, ਇਹ ਤੇ ਤਾਂ ਵੀ ਨਹੀਂ ਮੁੱਲ ਪਾਉਂਦੀ।
ਆ ਤੇ ਮੰਮੀ
ਤਾਂ ਵੀ ਮੈਂ ਕਹਿੰਦੀ ਦੀਦੀ ਲੜਦੀ ਰਹਿੰਦੀ ਆ, ਲੜਦੀ ਰਹਿੰਦੀ, ਇੰਨਾ ਲੜਦੀ ਜੇ ਨਾ ਮੇਰੇ ਨਾਲ ਕੋਈ ਹਿਸਾਬ ਨਹੀਂ ਆ।
ਹੁਣ ਵੀ ਬਹਾਨਾ ਲਾ ਕੇ ਕੋਠੇ ਚੜ ਗਈ ਆ। ਦੱਸ।
ਮੈਨੂੰ ਨਹੀਂ ਸਮਝ ਆਉਂਦੀ ਵੀ ਇਹਨੇ ਕੀ ਵੰਡਣਾ ਜੇ ਮੇਰੇ ਤੋਂ।
ਉਹਨਾਂ ਕੀ ਵੰਡਣਾ ਹੁਣ, ਤੁਹਾਨੂੰ ਕੀ ਪਤਾ, ਜਦੋਂ ਦੀਆਂ ਡਿਊਟੀਆਂ ਲਾਈਆਂ ਇਹਨਾਂ ਦੀਆਂ ਇਹਨਾਂ ਨੇ ਵੀ ਚਲੋ ਦੋਵੇਂ ਜਣੀਆਂ ਵਾਰੇ ਸਿਰ ਕੰਮ ਕਰੋ, ਵੀ ਇੱਕ ਸਿਰ ਕੇ ਕਹਿੰਦੀ ਹੈ ਵੀ ਜ਼ਿਆਦਾ ਕਰਦੀ, ਜ਼ਿਆਦਾ ਕਰਦੀ, ਕਿਉਂਕਿ ਕਰਦੀ ਮੈਂ ਜ਼ਿਆਦਾ ਵਾ।
ਹੂੰ
ਤੁਹਾਨੂੰ ਤਾਂ ਪਤਾ ਦੀਦੀ, ਅੱਜ ਦਾ ਥੋੜੀ ਪਤਾ ਵਾ।
ਹੂੰ
ਪਰ ਫੇਰ ਵੀ ਇੰਨੇ ਬਹਾਨੇ ਮਾਰਦੀ, ਕੋਈ ਹਿਸਾਬ ਨਹੀਂ। ਕਹਿੰਦੀ ਆ ਮੈਂ ਨੌਕਰੀ ਕਰਨੀ ਆ।
ਅੱਛਾ।
ਹਾਂਜੀ, ਤੇ ਹੁਣ ਮੈਂ ਤਾਂ ਕਹਿ ਦਿੱਤਾ, ਮੈਂ ਕਿਹਾ ਜੇ ਇਹ ਨੌਕਰੀ ਕਰੇਗੀ ਤੇ ਮੈਂ ਵੀ ਬੁਟੀਕ ਤੇ ਲੱਗ ਜਾਣਾ ਵਾ।
ਹੁਣ ਇਹ ਮੈਨੂੰ ਕਿੰਨੀ ਸ਼ਰਮ ਆਈ ਵੀ ਮੇਰੀ ਸੱਸ ਮਾਂ ਮੇਰੇ ਨਾਲ ਆਈ ਆ ਤੇ ਹੁਣ ਕੋਠੇ ਚੜ ਗਈ। ਦੱਸੋ, ਚੰਗਾ ਲੱਗਦਾ ਏਦਾਂ?
ਮੈਨੂੰ ਤਾਂ ਥੋੜਾ ਸੁਣਨ 'ਚ ਵੀ ਆਇਆ ਜੇ, ਗੱਲ ਨਾ ਕਰਿਓ ਨਾ ਮੰਮੀ ਨਾਲ ਤੇ ਨਾ ਕਿਸੇ ਨਾਲ।
ਕੀ?
ਇਹਨਾਂ ਨਾਲ ਮੈਂ ਤੇ ਇਹਨਾਂ ਨਾਲ ਇੱਕ ਦਿਨ ਦਈ ਸੀ ਆਪਣੇ ਘਰ ਵਾਲੇ ਨਾਲ ਫੋਨ ਤੇ ਗੱਲ ਕਰਨ ਵੀ ਮੇਰੇ ਇੱਕ ਪੇਪਰ ਬਣਾ ਤੇ ਮੈਂ ਬਾਹਰ ਚੱਲ ਜਾਣਾ।
ਹਾਂਜੀ। ਅੱਛਾ।
ਮੈਨੂੰ ਲੱਗਦਾ ਇਹਨੇ ਚੱਲ ਜਾਣਾ ਜੇ।
ਅੱਛਾ। ਮੰਮੀ ਨੂੰ ਨਹੀਂ ਪਤਾ?
ਨਾ, ਮੈਂ ਤੇ ਇੱਥੋਂ ਅਚਾਨਕ ਲੰਘਦੀ ਪਈ ਆ ਕਮਰੇ ਤੋਂ ਤੇ ਮੈਂ ਤੇ ਸੁਣ ਲਈ ਇਹਦੀ ਗੱਲ।
ਹਾਂ। ਦੱਸ।
ਇਹ ਲੱਗਦਾ ਵੀ ਇਹਨੂੰ ਇਹ ਆ ਵੀ ਇਹਨਾਂ ਨੇ ਹੁਣ ਨੌਕਰੀ ਨਹੀਂ ਕਰਾਈ, ਮੈਂ ਕੰਮ ਤੋਂ ਛੁੱਟਣਾ ਤੇ ਇਹਨੇ ਜਾਣਾ ਜੇ ਬਾਹਰ।
ਬਸ ਨਹੀਂ ਤੇ ਬਾਹਰ ਜਾ ਕੇ ਵਿਹਲੀ ਬੈਠੀ ਰਹੇਗੀ? ਬਾਹਰ ਸੌ ਕੰਮ ਹੈ ਅਗਲਿਆਂ ਨੂੰ, ਪੂਰਾ ਟਾਈਮ ਨਾਲ ਕੰਮ ਲੈਂਦੇ ਆ।
ਕੰਮ ਕੰਮ ਤੇ ਹੈਗਾ, ਪਰ ਇਹ ਹੈ ਨਾ ਸੱਸ ਸਹੁਰੇ ਦੀ ਰੋਟੀ, ਸੱਸ ਦੀ ਨਹੀਂ ਰੋਟੀ ਬਣਾਉਣੀ ਪੈਣੀ, ਜੇਠ ਜਠਾਣੀ ਦੀ ਨਹੀਂ ਬਣਾਉਣੀ ਪੈਣੀ।
ਬਸ ਬਸ।
ਉਹ ਤੇ ਇਹ ਆਪਣੀਆਂ ਦੋ ਪਕਾਏਗੀ ਤੇ ਖਾਏਗੀ ਤੇ ਵਿਹਲੀ ਦੀ ਵਿਹਲੀ।
ਪੀੜ ਤੇ ਇਸੇ ਗੱਲ ਦੀ ਸੀਗੀ। ਉਹ ਮੈਂ ਪੀੜ ਤੇ ਇਸੇ ਗੱਲ ਦੀ ਸੀਗੀ, ਮੈਂ ਬਸ ਕੰਮ ਕਾਰ ਤੋਂ ਛੁਟਕਾਰਾ ਚਾਹੁੰਦੀ।
ਪਰ ਦੀਦੀ ਇੰਨਾ ਵੀ ਨਹੀਂ ਕਰਨਾ ਚਾਹੀਦਾ। ਵੇਖੋ, ਜੇ ਵਿਆਹੀ ਆਈ ਆ ਤੇ ਕੀ ਗੱਲ ਕੰਮ ਕੰਮ ਵਾਸਤੇ ਲਿਆਂਦੇ ਆ, ਸੁੱਖ ਵਾਸਤੇ ਲਿਆਉਂਦੇ ਆ। ਹੁਣ ਇਹ ਥੋੜੀ ਸਾਰੀ ਉਮਰ ਸੱਸ ਮਾਂ ਨੇ ਰਸੋਈ 'ਚ ਵੜੀ ਰਹਿਣਾ ਵਾ। ਪਰ ਕਿੱਥੇ ਇਹ ਗੱਲ ਇਹ ਸਮਝਦੀ ਨਹੀਂ। ਫਿਰ ਜਦੋਂ ਉਹ ਕਰਦੀ ਆ, ਫਿਰ ਮੈਂ ਵੀ ਜਿੱਦ ਨਾ ਕਰਦੀ ਆ ਵੀ ਮੈਂ ਵੀ ਨਹੀਂ ਮੰਮਾ ਆਹ ਕੰਮ ਕਰਨਾ ਹੈਗਾ। ਮੇਰੇ ਸਿਰ ਕੋਈ ਜ਼ਿਆਦਾ ਵਾ ਕਿ ਮੇਰੀ ਜ਼ਿੰਮੇਵਾਰੀ ਜ਼ਿਆਦਾ ਕਿ ਮੇਰਾ ਘਰ ਜ਼ਿਆਦਾ ਵਾ?
ਹਾਂ, ਫਿਰ ਏਦਾਂ ਹੀ ਆ।
ਹਿੱਸੇ ਲੈਣ ਵੇਲੇ ਤੇ ਕਹਿਣਾ ਵਾ ਵੀ ਮੇਰਾ ਇੰਨਾ ਹਿੱਸਾ ਬਣਦਾ।
ਬਰਾਬਰ ਦਾ ਚਾਹੀਦਾ ਫਿਰ ਤੇ ਇਹ ਕਹਿਣਾ। ਪਰ ਨਹੀਂ, ਗੱਲ ਗਲਤ ਹੈ ਉਹਦੀ ਸਿਮਰਨ ਦੀ। ਆਪਣਾ ਘਰ ਸਮਝ ਕੇ ਬੰਦਾ ਕਰੇ, ਇਹ ਥੋੜੀ ਆ ਕਿ ਦਰਾਣੀ ਜਠਾਣੀ ਦਾ ਕੰਮ ਕਰਨ ਲੱਗਿਆ ਵੀ ਵਾਰੀਆਂ ਬੰਨਣੀਆਂ ਕੋਈ ਜ਼ਰੂਰੀ ਸੀਗੀਆਂ।
ਹੁਣ ਤੇ ਮੈਂ ਕਿੰਨੀ ਵਾਰੀ ਕਲੇਸ਼ ਕਰ ਕਰਕੇ ਮੈਂ ਕਹਿੰਦੀ ਨਿੱਕੀ ਨਿੱਕੀ ਗੱਲ ਤੇ ਨਾਲ ਮੇਰੇ ਨਾਲ ਨਾ ਤਰੁਕਣੀਆਂ ਲੈਂਦੀ ਰਹਿੰਦੀ, ਕਦੀ ਕੁਛ ਕਰ ਲੈਂਦੀ, ਕਦੀ ਕੁਛ ਕਰ ਲੈਂਦੀ।
ਇੱਥੇ ਕਿਹੜਾ ਐਡਾ ਵੱਡਾ ਪਰਿਵਾਰ ਹੈ। ਉਦਣ ਗਏ ਸੀ ਨਾ ਮੰਮੀ ਤੇ ਵੀਰ, ਤੇ ਸਗੋਂ ਵੀਰ ਉਦਣ ਆਖਣ ਦੇ ਸੀ ਡਿਊਟੀ ਬੰਨੀ ਆ, ਤੇ ਮੈਂ ਕਿਹਾ ਚੱਲ ਵਾਹਵਾ ਟਾਈਮ ਨਾਲ ਆਪਣਾ ਕੰਮ ਕਰ ਲੈਂਦੀ ਹੋਊਗੀ ਨਾਲ।
ਓਏ ਹਾਏ, ਇਹਨਾਂ ਨੇ ਤੇ ਸੁੱਖ ਵਾਸਤੇ ਕੀਤਾ ਵੀ ਨਾ ਕਲੇਸ਼ ਹੋਏ ਘਰ ਵਿੱਚ, ਸੁੱਖ ਸ਼ਾਂਤੀ ਰਹੇ, ਪਰ ਕਿੱਥੇ ਡਿਊਟੀ ਵੀ ਕਿਤੇ ਦੇਣੀ ਕਿਤੇ ਸੌਖੀ ਆ?
ਤੁਸੀਂ ਤੇ ਕਰ ਹੀ ਲੈਂਦੇ ਜੇ ਆਪਣਾ। ਹੂੰ
4 ਦਿਨ ਸਫਾਈਆਂ ਕੀਤੀਆਂ ਤੇ ਬਾਂ ਬਾਂ ਕਰਨ ਲੱਗ ਪਈ ਆ। ਨਾਲ ਹੀ ਉਹਨੇ ਚੁੱਕ ਮਾਰਿਆ ਵਾ ਵੀ ਮੈਂ ਨੌਕਰੀ ਕਰਨੀ ਆ। ਜੇ ਨੌਕਰੀ ਤੋਂ ਨਾ ਹੋਈ ਤੇ ਘਰ ਵਾਲੇ ਨੂੰ ਨਾਲ ਹੀ ਫੋਨ ਕਰ ਦਿੱਤਾ, ਮੇਰੇ ਪੇਪਰ ਮੈਂ ਜਾਓ ਦੀਦੀ, ਆਹ 2-4 ਦਿਨਾਂ ਵਿੱਚ ਨਾ ਇਹਦਾ ਵੀਜ਼ਾ ਲੱਗ ਕੇ ਆਇਆ ਨਾ ਤੇ ਇਹਨੇ ਨਾ ਨਾ ਬਾਹਰ ਪਹੁੰਚੇ ਹੋਈ ਤੇ ਮੇਰਾ ਨਾਮ ਹਟਾ ਦਿਓ।
ਹੂੰ ਪਰ ਮੈਨੂੰ ਇਹ ਹੈਰਾਨਗੀ, ਸਾਰੇ ਜਾਣੇ ਘਰ 'ਚ ਰਹਿੰਦੇ, ਸਿਰਫ ਇਹਨੇ ਕਿਸੇ ਨੂੰ ਦੱਸਣਾ ਕੋਈ ਜ਼ਰੂਰੀ ਨਹੀਂ ਸਮਝਿਆ।
ਮੈਂ ਕਹਿੰਨੀ ਆ ਘਰ ਵਾਲਾ ਵੀ ਨਹੀਂ ਕਿਤੇ ਭਰਾ ਨਾਲ ਗੱਲ ਕਰਕੇ ਰਾਜੀ ਚੰਗੀ ਤਰ੍ਹਾਂ ਵੀ ਮੈਂ ਦੱਸ ਹੀ ਦੇਵਾਂ ਵੀ ਵੀਰ ਇੰਜ ਕਹਿੰਦੀ ਆ।
ਦੱਸ।
ਇਹ ਉਦੋਂ ਹੀ ਪਤਾ ਲੱਗਣਾ ਜਿੱਦਣ ਇਹਨੇ ਬਾਹਰ ਚਲ ਜਾਣਾ ਵਾ।
ਆਹੋ। ਚਲੋ ਭਰਾ ਨਾਲ ਨਹੀਂ ਤੇ ਮਾਂ ਨਾਲ ਹੀ ਗੱਲ ਕਰ ਲਵੇ। ਮਾਂ ਨਾਲ ਤੇ ਫੋਨ ਤੇ ਗੱਲ ਹੁੰਦੀ ਹੋਣੀ ਆ।
ਸਾਰਿਆਂ ਨਾਲ ਹੀ ਹੁੰਦੀ ਆ। ਚਲੋ ਮੈਂ ਤਾਂ ਕਹਿੰਦੀ ਸਗੋਂ ਜਾਵੇ, ਕਲੇਸ਼ ਤੇ ਮੁੱਕੇ ਨਾ, ਫਿਰ ਮੈਨੂੰ ਇਹ ਤਾਂ ਹੋਏਗਾ ਨਾ ਆਪਣੀ ਜ਼ਿੰਮੇਵਾਰੀ ਨਾਲ ਮੈਂ ਸਾਰਾ ਕੰਮ ਕਰਨਾ ਵਾ।
ਹਾਂ, ਇਹ ਤੇ ਗੱਲ ਹੈਗੀ।
ਉਹਨਾਂ ਸਾਰਾ ਕੰਮ ਕਰਨਾ ਵਾ, ਪਰ ਕਿੱਥੇ ਇਹਨੇ ਤੇ ਬਸ ਨਾ ਕਲੇਸ਼ ਤੋਂ ਬਿਨਾਂ ਤਾਂ ਕੰਮ ਕਰਦੀ ਨਹੀਂ ਹੈਗੀ। ਮੈਨੂੰ ਤੇ ਇੰਨੀ ਹੁਣ ਵੇਖ ਲਓ, ਇਹਨੂੰ ਪਤਾ ਸੀ ਅੱਜ ਇਹਦੀ ਰੋਟੀ ਦੀ ਵਾਰੀ ਆ ਵੀ ਪ੍ਰਾਹੁਣੇ ਆਏ, ਦੀਦੀ ਤੁਸੀਂ ਆਏ ਜੇ, ਤੇ ਹੁਣ ਇਹ ਕਿਤੇ ਸੱਸ ਇਹ ਨਾ ਕਹਿ ਦੇ ਵੀ ਰੋਟੀ ਖਵਾ।
ਹੂੰ। ਅੱਛਾ। ਹੂੰ।
ਉਹ ਤੇ ਮੈਂ ਕਹਿਣ ਆ ਵੀ
ਰੋਟੀ ਦੇ ਟਾਈਮ ਤੇ, ਤੇ ਇਹਨੇ ਨਾਲ ਹੀ ਬੀਪੀ ਦਾ ਬਹਾਨਾ ਲਾ ਕੇ ਤੇ ਉੱਪਰ ਚੜ ਗਈ ਜੇ।
ਕੋਠੇ ਚਲ ਗਈ, ਕੋਠੇ ਜਾ ਕੇ ਭਾਵੇਂ ਫੋਨ ਚਲਾਉਂਦਾ ਹੀ ਹੋਵੇ।
ਜਾਓ ਵੇਖ ਆਓ, ਪੱਕਾ ਫੋਨ ਚੱਲਣ ਦਿਆ ਵਾ।
ਆਹੋ, ਮੈਂ ਕੀ ਕਰਨ ਜਾਣਾ ਵਾ? ਆਹ ਜਿਹੜੀ ਮੇਰੇ ਲਾਗੇ ਆ ਕੇ ਬਹਿ ਕੇ ਮੇਰੀ ਦੁੱਖ ਦੀ ਨਹੀਂ ਸੁੱਖ ਦੀ ਨਹੀਂ ਕੋਈ ਸੁਣ ਕੇ ਗਈ, ਮੈਂ ਕਿਉਂ ਵੇਖਣ ਜਾਵਾਂ?
ਵੇਖੋ ਦੀਦੀ, ਰੋਟੀ ਪਾਣੀ ਤੇ ਸਾਡਾ ਫਰਜ਼ ਬਣਦਾ, ਜਿਹੜਾ ਟਾਈਮ ਤੇ ਰੋਟੀ ਟਾਈਮ ਤੇ ਆਇਆ ਉਹਨੂੰ ਰੋਟੀ ਪਾਣੀ ਖਵਾਉਣੀ ਆ।
ਇਹ ਤੇ ਗੱਲ ਹੈ।
ਹੁਣ ਇਹ ਆ ਵੀ ਤੁਹਾਡੀ ਸੱਸ ਕਹਿੰਦੀ ਨਹੀਂ ਖਾਣੀ,
ਭਾਬੀ, ਗੱਲ ਇਹ ਹੁੰਦੀ ਧੀਆਂ ਤੇ ਰੁੱਖਾ ਮਿੱਸਾ ਜੋ ਬਣਿਆ ਖਾ ਜਾਂਦੀਆਂ।
ਖਾ ਲੈਂਦੀ ਆ।
ਹੁਣ ਜੇ ਉਹਦੀ ਸੱਸ ਆਈ ਮੇਰੀ ਨਾਲ ਤੇ ਫਿਰ ਉਹ ਕੀ ਕਵੇਗੀ ਘਰ ਜਾ ਕੇ ਮੈਨੂੰ?
ਇਹੋ ਤੇ ਕਹਿਣੀ, ਹੁਣ ਜੇ ਮੇਰੇ ਨਾਲ ਵੜੇ, ਮੈਂ ਚੱਲ ਇੱਕ ਜਣਾ ਪਨੀਰ ਬਣਾ ਲੇ, ਇੱਕ ਜਣਾ ਆਟਾ ਗੁੰਨ ਕੇ ਨਮਕੀਨ ਚਾਵਲ ਬਣਾ ਕੇ, ਦਾਲ ਬਣੀ ਪਈ ਹੈ, ਨਾਲ ਫੁਲਕੇ ਲਾ ਦਈਏ।
ਹੁਣ ਅਗਲੀ ਨੇ ਅਗਲੀ ਮੂੰਹ ਤੇ ਕਹੀ ਜਾਂਦੀ ਵੀ ਚਾਹ ਪੀ ਲਈ ਤੇ ਚਲੋ ਚੱਲੀਏ, ਰੋਟੀ ਘਰ ਜਾ ਕੇ ਹੀ ਖਾਵਾਂਗੇ।
ਤੇ ਉਹਨੇ ਤਾਂ ਕਹਿਣਾ ਹੀ ਆ। ਮੈਂ ਤਾਂ ਮੂੰਹ ਵੇਖਣ ਨਹੀਂ ਤੁਹਾਡੀ ਸੱਸ ਦਾ ਵੀ ਇੰਨੀਆਂ ਗੱਲਾਂ ਮਾਰਨ ਦੀ ਆ।
ਬੜੀ ਤੇਜ਼ ਆ, ਤੋਬਾ ਤੋਬਾ, ਮੈਂ ਹੀ ਆ ਜਿਹੜਾ ਉਹਦੇ ਨਾਲ ਦਿਨ ਕੱਟਣ ਦੀ ਜੇ।
ਸਹੀ ਗੱਲ ਹੈ ਦੀਦੀ, ਧੰਨ ਤੁਸੀਂ ਜੇ ਜਿਹੜੇ ਦਿਨ ਕੱਟੇ ਉਹਦੇ।
ਤੇ ਹੋਰ ਸਹੀ ਗੱਲ ਆ। ਜੇ ਇੱਕ ਗੱਲ ਫੜਦੀ ਆ ਉਹਨੂੰ ਕਰੀ ਜਾਂਦੀ ਕਰੀ ਜਾਂਦੀ ਕਰੀ ਜਾਂਦੀ। ਅਸੀਂ ਆਨੇ ਪਤਾ ਨਹੀਂ ਕੀ ਹਿਸਾਬ ਆ ਇਹਦਾ। ਅਸੀਂ ਤਾਂ ਇੰਨਾ ਕੁ ਵੀ ਬੋਲੀਏ ਥੱਕ ਜਾਈਦਾ ਤੇ ਉਹ ਤੇ ਬਿਲਕੁਲ ਨਹੀਂ ਥੱਕਦੀ।
ਮੈਂ ਕਹਿੰਨੀ ਆ ਨਾ, ਇਹਨੂੰ ਸਿਮਰਨ ਵਰਗੀ ਨੂੰਹ ਟੱਕਰਨੀ ਚਾਹੀਦੀ ਸੀ ਤੁਹਾਡੀ ਸੱਸ ਨੂੰ।
ਵਾਕਈ ਸਹੀ ਗੱਲ ਆ।
ਆਪੇ ਇਹਨੇ ਸੈੱਟ ਤੇ ਕੀਤੀ ਹੁੰਦੀ ਨਾ।
ਹਾਂ,
ਆ ਮੰਮਾ ਤੇ ਕੁਛ ਕਹਿੰਦੇ ਨਹੀਂ ਤੇ ਤਾਂ ਵੀ ਇਹ ਸਿਰ ਤੇ ਚੜਦੀ, ਨਾ ਮੈਂ ਕੁਛ ਕਹਿੰਨੀ ਆ ਤੇ ਐ ਲੜਦੀ ਸਾਡੇ ਨਾਲ।
ਨਹੀਂ ਓਦਾਂ ਫੈਸ਼ਨ ਕਰਨ ਨੂੰ ਚੰਗੀ ਆ ਸਿਮਰਨ, ਕੰਮ ਕੁਮ ਕਰਨ ਨੂੰ ਨਹੀਂ।
ਨਾ ਕੰਮ ਕਿੱਥੇ ਕਰਨਾ ਵਾ।
ਹਾਂ,
ਚਲ ਆਓ ਦੀਦੀ, ਮੈਂ ਫੇਰ ਕਹਿੰਨੀ ਆ, ਮੈਂ ਕਰ ਦਿੰਨੀ ਰੋਟੀ ਤਿਆਰ।
ਤੇ ਕਿੱਥੇ ਬਹਿਣਾ ਘਰੇ, ਸਬਜ਼ੀ ਕਹਿੰਦੀ ਸੀ ਪਨੀਰ ਦੀ ਬਣਾ ਕੇ ਲਿਆਵੀਂ, ਤੇ ਵੇਖੋ ਹੁਣ ਘਰੇ ਜਾ ਕੇ ਖਾਊਗੀ।
ਬੱਚੇ ਆ ਗਏ ਹੋਣੇ ਸਕੂਲੋਂ?
ਆ ਗਏ ਹੋਣੇ ਹੁਣ, ਟਾਈਮ ਵੀ ਤੇ ਵੇਖੋ 4 ਵੱਜ ਗਏ।
ਆਹ ਚਲੋ।
ਟਿਊਸ਼ਨ ਤੇ ਵੀ ਡੇ ਬੋਰਡਿੰਗ ਪੜ੍ਹ ਕੇ ਆਉਂਦੇ ਆ ਨਾ ਬੱਚੇ, ਫਿਰ 4 ਵੱਜ ਜਾਂਦੇ ਉਹਨਾਂ ਨੂੰ ਆਉਂਦੇ ਆ।
ਅੱਛਾ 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 ਅੱਛਾ।
ਭੈਣ ਜੀ, ਹੁਣ ਕੀ ਕਰਨ ਗਈਆਂ ਮਨਮੀਤ? ਸਾਰੀਆਂ ਗੱਲਾਂ ਤੇ ਇੱਥੇ ਹੋ ਗਈਆਂ ਸੀਗੀਆਂ, ਹੁਣ ਫੇਰ ਉੱਥੇ ਚੱਲ ਗਈਆਂ। ਕਿਹੜੀਆਂ ਇਹਨਾਂ ਗੱਲਾਂ ਕਰਨੀਆਂ ਨਨਾਣ ਭਰਜਾਈ ਨੇ?
ਭੈਣ ਜੀ, ਨਨਾਣ ਭਰਜਾਈ ਦੇ ਸੌ ਦੁੱਖ ਸੁੱਖ ਹੁੰਦੇ ਨੇ, ਅਗਲੀਆਂ ਆਪਣੀਆਂ ਗੱਲਾਂ ਕਰਨ ਗਈਆਂ, ਕੋਈ ਗੱਲ ਨਹੀਂ, ਆ ਜਾਂਦੀ, ਤੁਸੀਂ ਟੈਨਸ਼ਨ ਨਾ ਲਓ।
ਕਦੋਂ ਦੀਆਂ ਇੱਥੇ ਬੈਠੀਆਂ ਗੱਲਾਂ ਹੀ ਡਈਆਂ ਕਰਨ, ਕੀ ਕਰਨ ਡਈਆਂ ਸੀ ਉਹ?
ਚਲੋ ਭੈਣ ਜੀ, ਕਾਹਲੇ ਨਾ ਪਵੋ, ਕੋਈ ਗੱਲ ਨਹੀਂ ਆ। ਨਨਾਣ ਭਰਜਾਈ ਦੀਆਂ ਸੌ ਦੁੱਖ ਸੁੱਖ ਹੁੰਦੇ, ਸੌ ਗੱਲਾਂ ਹੁੰਦੀਆਂ, ਕਈ ਗੱਲਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਸਾਡੇ ਸਾਹਮਣੇ ਨਹੀਂ ਹੁੰਦੀਆਂ ਤੇ ਉਹ ਕੁੜੀਆਂ ਕੜੀਆਂ ਨੇ ਕਰਨੀਆਂ, ਕੋਈ ਗੱਲ ਨਹੀਂ, ਆ ਜਾਂਦੀ ਹੈ, ਹੁਣੇ ਆ ਜਾਣਾ ਉਹਨੇ।
ਨਾਲੇ ਭਾਬੀ ਤੁਸੀਂ ਬੜੇ ਕਰਮਾਂ ਵਾਲੇ ਜੇ, ਤੁਹਾਨੂੰ ਜਿਹੜੀ ਮੇਰੀ ਮਾਂ ਵਰਗੀ ਸੱਸ ਮਿਲੀ ਆ। ਪਤਾ ਕੀ ਗੱਲ ਆ, ਮੈਂ ਕੱਲ੍ਹ ਸੂਟ ਪਾ ਲਿਆ ਘਰੇ ਨਵਾਂ, ਮੈਨੂੰ 50-50 ਗੱਲਾਂ ਕੀਤੀਆਂ ਵੀ ਹੁਣ ਤੂੰ ਸੂਟ ਪਾ ਲਏ ਆ ਘਰੇ, ਇਹਨਾਂ ਦੇ ਰੰਗ ਉਡਾਏਂਗੀ, ਵੰਨ ਸਵੰਨੇ ਫਿਰ ਮੰਗੇਂਗੀ ਮੁੰਡੇ ਕੋਲੋਂ ਕਿ ਮੈਨੂੰ ਸੂਟ ਲਿਆ ਕੇ ਦੇ, ਹੁਣ ਤੁਸੀਂ ਕਿੱਡਾ ਸੋਹਣਾ ਸੂਟ ਪਾਇਆ। ਤੇ ਮੈਨੂੰ ਕਹਿੰਦੀ ਆਉਣ ਜਾਣ ਵਾਲੇ ਮਾੜੇ ਮੋਟੇ ਸੂਟ ਘਰੇ ਪਾ ਕੇ ਵਿਆਹ ਕਰ।
ਇਹ ਗੱਲ ਬਿਲਕੁਲ ਸਹੀ ਹੈ ਦੀਦੀ।
ਹਾਂ,
ਕਦੀ ਮੰਮਾ ਨੇ ਕੱਪੜੇ ਲੀੜੇ ਤੋਂ ਤਾਂ ਸਾਨੂੰ ਕਦੀ ਨਹੀਂ ਕਿਹਾ, ਸਗੋਂ ਉਹ ਕਹਿੰਦੀ ਆ ਵੀ ਤੁਸੀਂ ਵੰਨ ਸਵੰਨਾ ਘਰ ਪਾਇਆ ਕਰੋ, ਵਧੀਆ ਵਧੀਆ ਸੂਟ।
ਕਦੇ ਨਹੀਂ ਮਨਾ। ਹਾਂ ਹਾਂ,
ਜਿਹੜੇ ਮਾੜੇ ਮੋਟੇ ਰੰਗ ਪੇਂਟ ਆ ਨਾ ਜਾਂ ਕਿਸ ਤਰ੍ਹਾਂ, ਉਸੇ ਵੇਲੇ ਕਹਿੰਦੇ ਇਹਨਾਂ ਨੂੰ ਦੋ ਦੇ ਦੋ ਬਸ। ਪਰ ਨਹੀਂ,
ਚਲੋ ਫਿਰ ਚੱਲੀਏ, ਫਿਰ ਬੋਲੇਗੀ ਮੁੜ ਕੇ।
ਮੈਂ ਤਾਂ ਕਹਿੰਦੀ
ਚੰਗਾ ਭੈਣ ਜੀ, ਸਾਨੂੰ ਛੁੱਟੀ ਦਿਓ, ਅਸੀਂ ਹੁਣ ਚੱਲੀਏ।
ਕੋਈ ਨਹੀਂ ਭੈਣ ਜੀ, ਠਹਿਰ ਕੇ ਚੱਲ ਜਿਓ, ਬੈਠੋ।
ਬਹੁਤ ਟਾਈਮ ਹੋ ਗਿਆ ਜੀ, ਹੁਣ ਵੇਖੋ ਜਾ ਕੇ ਫਿਰ ਅੰਨ ਪਾਣੀ ਵੀ ਕਰਨਾ ਬੱਚਿਆਂ ਦੇ, ਬੱਚੇ ਉਡੀਕਦੇ ਹੋਣੇ ਆ। ਬਹੁਤ ਟਾਈਮ ਹੋ ਗਿਆ ਪਿਆ।
ਅਸੀਂ ਤਾਂ ਕਹਿੰਦੇ ਨਹੀਂ ਮਾਸੀ ਜੀ, ਤੁਸੀਂ ਜਾਓ, ਤੁਸੀਂ ਕਾਹਲੇ ਪਏ ਜੀ।
ਨਹੀਂ ਪੁੱਤ, ਵੇਖ ਲਓ ਸਵੇਰ ਦੇ ਅਸੀਂ ਆਏ ਹੋਏ ਆ।
ਚਲੋ ਐਂ ਕਰਿਓ, ਉਦਣ ਆਇਓ ਜਿੱਦਣ ਬੱਚਿਆਂ ਨੂੰ ਛੁੱਟੀ ਹੋਏਗੀ ਨਾ, ਬੱਚਿਆਂ ਨੂੰ ਨਾਲ ਲੈ ਕੇ ਆਇਓ, ਤੁਹਾਨੂੰ ਟੈਨਸ਼ਨ ਨਾ ਹੋਏਗੀ ਮਗਰ ਦੀ।
ਤੇ ਹਾਂ ਠੀਕ ਆ ਪੁੱਤ, ਲੈ ਆਵਾਂਗੇ, ਨਾਲ ਲੈ ਆਵਾਂਗੇ।
ਹਾਂ, ਲੋ ਦੀਦੀ, ਚਾਚੀ ਵੀ ਆ ਗਏ ਆ।
ਚਾਚੀ ਆ ਗਈ।
ਹੈ, ਸਤਿ ਸ਼੍ਰੀ ਅਕਾਲ। ਅੱਜ ਤੇ ਬੜੀਆਂ ਰੌਣਕਾਂ ਲੱਗੀਆਂ ਨੇ। ਮਨਮੀਤ ਆਈ ਆ, ਮੰਮੀ ਵੀ ਆਏ ਮਨਮੀਤ ਦੇ ਅੱਜ ਤੇ।
ਸਤਿ ਸ਼੍ਰੀ ਅਕਾਲ।